ਅਕਾਲ ਤਖਤ ਸਾਹਿਬ ਤੋਂ ਦਿੱਤੇ ਗਏ ਆਦੇਸ਼ਾਂ ਦੀ ਪੂਰਤੀ ਕਰਾਉਣੀ ਇਹ ਸਾਡੀ ਜ਼ਿੰਮੇਵਾਰੀ ਹੈ। ਅਸੀਂ ਬੰਨ੍ਹ ਕੇ ਭਾਵੇਂ ਨਾ ਲਿਆਈਏ, ਪਰ ਅਸੀਂ ਸੰਗਤ ਕੋਲ ਜਾ ਕੇ ਇੰਨਾ ਪ੍ਰਚਾਰ ਪ੍ਰਸਾਰ ਕਰਨ ਦਾ ਯਤਨ ਕਰ ਦਈਏ ਕਿ ਵੀ ਯਾਰ ਕੱਲ੍ਹ ਉਹਨਾਂ ਦਾ ਮਾਰਚ ਆ, ਤੁਸੀਂ ਸ਼ਮੂਲੀਅਤ ਜ਼ਰੂਰ ਕਰੋ, ਥੋੜ੍ਹੇ ਕਰੋ, ਬਹੁਤੇ ਕਰੋ, ਕਰਨੀ ਚਾਹੀਦੀ ਹੈ। ਪੈਂਤੀ ਸਾਲ ਹੋ ਗਏ ਉਹਨਾਂ ਨੂੰ, ਨਾ ਸਰਕਾਰ ਛੱਡਦੀ ਹੈ, ਨਾ ਕੋਈ ਅਦਾਲਤ ਛੱਡਦੀ ਹੈ। ਅਸੀਂ ਹਾਅ ਦਾ ਨਾਅਰਾ ਹੀ ਮਾਰਨਾ ਤੇ ਮਾਰਨਾ ਚਾਹੀਦਾ। ਕੱਲ੍ਹ ਉੱਥੇ ਡਾਂਗਾਂ ਵੀ ਪਈਆਂ ਪੱਕੀਆਂ ਨੂੰ, ਉਹਨਾਂ ਨੂੰ ਕਿਵੇਂ ਡਰ ਹੋਏਗਾ? ਉਹ ਤਾਂ ਫਿਰ ਬਹੁਤ ਪਰਬਲ ਹੋਣਗੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਮੈਨੂੰ ਨਾਰਾਜ਼ਗੀ ਵੀ ਹੈ ਤੁਹਾਡੇ ਤੇ, ਇਤਰਾਜ਼ ਵੀ ਹੈ ਮੇਰਾ। ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਗੁਰਦੁਆਰੇ 'ਚ ਅਰਦਾਸ ਕਰੋ ਉਹਦੀ ਚੜ੍ਹਦੀ ਕਲਾ ਲਈ, ਚੌਪਈ ਸਾਹਿਬ ਦਾ ਪਾਠ ਕਰੋ, ਡੀਸੀ ਨੂੰ ਮੰਗ ਪੱਤਰ ਦਿਓ। ਭਾਰਤ ਦੇ ਇਹ ਚੌਦਾਂ ਤਰੀਕ ਦਾ ਦਿਨ ਮਿਥੋ, ਤਾਂ ਕਿ ਜੇ ਚੌਦਾਂ ਨੂੰ ਛੁੱਟੀ ਨਹੀਂ ਹੈਗੀ ਤਾਂ ਫਿਰ ਪੰਦਰਾਂ ਨੂੰ ਬਰਾਬਰ ਆਪਣੀ ਇੱਕ ਵੱਡੀ ਖਬਰ।
ਟੀਚਰ ਨਹੀਂ ਸਨ, ਸੋ ਮੈਂ ਲੀਡਰਸ਼ਿਪ।
ਪਰ ਆਪ ਮੁਹਾਰੇ ਆਪਣੀ ਮਰਜ਼ੀ ਨਾਲ ਕੁਝ ਲੋਕਾਂ ਨੇ, ਜਿਨ੍ਹਾਂ ਨੇ ਸ੍ਰੀ ਅਕਾ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਅਸਤੀਫੇ ਦੇਣ ਲਈ ਵੀ ਕਿਹਾ ਹੋਇਆ, ਉਹਨਾਂ ਨੇ ਵੱਖਰੀ ਉੱਥੇ ਕਾਨਫਰੰਸ ਰੱਖਤੀ। ਅੱਜ ਅਸੀਂ ਚਾਹੁੰਦੇ ਹਾਂ ਵੀ ਇਹ ਹੁਕਮਨਾਮੇ ਦੀ ਜਥੇਦਾਰ ਸਾਹਿਬ ਦੀ ਭਾਵਨਾ ਸੀ ਜਿਹੜੀ ਅੱਡ ਅੱਡ ਹੋਈ ਪੰਥਕ ਸ਼ਕਤੀ ਨੂੰ, ਜਿਹੜੀ ਬਿਖਰੀ ਹੋਈ ਪੰਥਕ ਸ਼ਕਤੀ ਆ ਉਹਨੂੰ ਜੋੜਨ ਦੀ, ਉਹਨੂੰ ਕਿਤੇ ਨਾ ਕਿਤੇ ਤਾਰਪੀਡੋ ਕੀਤਾ ਜਾ ਰਿਹਾ। ਇਹ ਕਾਨਫਰੰਸ ਰੱਖ ਕੇ ਬਿਨਾਂ ਸੱਤ ਮੈਂਬਰੀ ਕਮੇਟੀ ਦੀ ਸਲਾਹ ਲਿਆ। ਅਸੀਂ ਚਾਹੁੰਦੇ ਹਾਂ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਾਡੇ ਮਾਨਯੋਗ ਮੈਂਬਰ ਸਾਹਿਬਾਨ ਮਿਲ ਕੇ ਵੀ ਆਉਣਗੇ ਜਿਹੜੇ ਉਹ ਕਮੇਟੀ ਦੇ ਨੇ, ਕਿ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰੀਏ, ਉਹਨਾਂ ਦੇ ਧਿਆਨ 'ਚ ਵੀ ਲਿਆਈਏ ਕਿ ਜੇ ਸੱਤ ਮੈਂਬਰੀ ਕਮੇਟੀ ਨੂੰ ਇਗਨੋਰ ਕਰਕੇ ਇੱਕ ਧੜਾ ਜਿਹੜਾ ਹੈ ਮਨਮਰਜ਼ੀ ਕਰ ਰਿਹਾ, ਤਾਂ ਫਿਰ ਉਹ 'ਤੇ ਜਿਹੜਾ ਹੈ ਨੋਟਿਸ ਲੈਣਾ ਚਾਹੀਦਾ।
ਸਰ, ਭਗੌੜੇ ਦੀ ਗੱਲ ਕਰੀਏ, ਭਗੌੜੇ ਨੂੰ ਕਿਸ ਨੂੰ ਮਤਲਬ ਕਿ
ਭਗੌੜੇ ਉਹੀ ਹੁੰਦਾ ਜਿਹੜਾ ਹੁਕਮਨਾਮੇ ਤੋਂ ਦੂਰ ਜਾਵੇ, ਹੁਕਮਨਾਮਾ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਇਆ ਜਿਹੜਾ ਉਹਨੂੰ ਨਾ ਮੰਨੇ, ਮਤਲਬ
ਕਿਹਨਾਂ ਦਾ ਇੱਕ ਸਪੈਸ਼ਲ ਇੱਕ ਪਰਿਵਾਰ ਦਾ ਨਾਮ ਜਿਹੜਾ ਲਿੱਤਾ ਗਿਆ ਤੁਸੀਂ ਉੱਥੇ ਸਪੈਸ਼ਲ ਮੀਟਿੰਗ ਦੇ ਵਿੱਚ?
ਨਹੀਂ ਨਹੀਂ ਮੀਟਿੰਗ ਦਾ ਚਰਚਾ ਹੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮਤਲਬ ਜਿਹੜਾ ਅਸਤੀਫਾ ਜਿਨ੍ਹਾਂ ਦਾ ਪ੍ਰਵਾਨ ਕਰਨ ਲਈ ਵਰਕਿੰਗ ਕਮੇਟੀ ਨੂੰ ਕਿਹਾ ਸੀ ਜਥੇਦਾਰ ਸਾਹਿਬ ਨੇ, ਉਹਦੀ ਚਿੰਤਾ ਕੀਤੀ ਆ ਔਰ ਇੱਥੋਂ ਤੱਕ ਕਿਹਾ ਵੀ ਆਨਾਕਾਨੀ ਕੀਤੀ ਜਾ ਰਹੀ ਆ। ਇਹਦਾ ਮਤਲਬ ਜਿਹੜੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਤਰਕ ਦਿੱਤੇ ਜਾ ਰਹੇ ਨੇ, ਉਹਨਾਂ ਨਾਲ ਜਥੇਦਾਰ ਸਾਹਿਬ ਸਹਿਮਤ ਨਹੀਂ ਹੈ, ਉਹ ਤਰਕਹੀਣ ਨੇ। ਸੋ ਇਸ ਕਰਕੇ ਔਰ ਉਹਨਾਂ ਨੇ ਇਹ ਵੀ ਕਿਹਾ ਵੀ ਤੁਰਤ ਆਨਾਕਾਨੀ ਕਰੇ ਬਿਨਾਂ ਉਹ ਇਨ ਬਿਨ ਦੋ ਦਸੰਬਰ ਨੂੰ ਸੁਣਾਇਆ ਜਿਹੜਾ ਫੈਸਲਾ ਉਹ ਲਾਗੂ ਕਰੋ। ਸੋ ਇਸੇ ਕਰਕੇ ਅੱਜ ਜਿਹੜੇ ਅਸੀਂ ਇਕੱਠੇ ਹੋਏ ਆ, ਅਸੀਂ ਵੀ ਉਹ ਜਥੇਦਾਰ ਸਾਹਿਬ ਦੇ ਬਿਆਨ ਤੋਂ ਬਾਅਦ ਮਹਿਸੂਸ ਕਰ ਰਹੇ ਹਾਂ ਵੀ ਉਹ ਆਨਾਕਾਨੀ ਜਿਹੜੀ ਕੀਤੀ ਜਾ ਰਹੀ ਆ ਉਹ ਗਲਤ ਕੀਤੀ ਜਾ ਰਹੀ ਆ, ਔਰ ਜਿਹੜੀ ਭਾਵਨਾ ਉਹਨਾਂ ਨੇ ਪੰਥ ਬਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਕੀਤੀ ਸੀ ਉਹਨੂੰ ਕਿਤੇ ਤਾਰਪੀਡੋ ਕੀਤਾ ਜਾ ਰਿਹਾ।
ਅੱਜ ਪੰਥਕ ਖੇਤਰ ਦੇ ਵਿੱਚ ਦੇਖੋ ਚੁਣੌਤੀਆਂ ਨੇ, ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਸਾਡੀ ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਕਿਨਾਰੇ ਪਏ ਨੇ, ਸੇ ਮਤਲਬ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਪੁੱਛਣ ਵਾਲਾ ਹੀ ਨਹੀਂ, ਕੋਈ ਮਤਲਬ ਬਿਲਕੁਲ ਹੀ ਲਾਵਾਰਸ ਪੰਜਾਬ ਨੂੰ ਛੱਡਿਆ ਹੋਇਆ। ਸੋ ਐਸੇ ਹਾਲਾਤਾਂ ਵਿੱਚ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਔਰ ਪੰਥਕ ਸ਼ਕਤੀ ਨੂੰ ਮਜ਼ਬੂਤ ਕਰਕੇ, ਬਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜ ਕੇ ਇਹ ਜਿਹੜੀਆਂ ਜਾਤੀਆਂ ਨਿਆਂ ਹੋ ਰਿਹਾ, ਜਿਹੜੀਆਂ ਚੁਣੌਤੀਆਂ ਨੇ ਪੰਥ ਅੱਗੇ, ਪੰਜਾਬ ਅੱਗੇ, ਉਹਨਾਂ ਨੂੰ ਨਜਿੱਠਣ ਲਈ ਮਤਲਬ ਸਾਨੂੰ ਮੈਦਾਨ ਵਿੱਚ ਆਉਣਾ ਪਏਗਾ, ਜਥੇਬੰਦ ਹੋਣਾ ਪਏਗਾ।
ਚਲੋ ਸਾਹਿਬ, ਅੱਜ
ਇਹ ਸਾਡੀ ਸੋਚ ਆ ਔਰ ਉਹਦੇ ਲਈ ਅਸੀਂ ਜਥੇਦਾਰ ਸਾਹਿਬ ਨੂੰ ਜ਼ਰੂਰ, ਇਹ ਸਾਡੀ ਜਿਹੜੀ ਕਮੇਟੀ ਦੇ ਮੈਂਬਰ ਨੇ, ਉਹ ਜ਼ਰੂਰ ਮਿਲ ਕੇ ਬੇਨਤੀ ਕਰਨਗੇ ਕਿ ਤੁਸੀਂ ਜਿਹੜੀ ਪੰਥ ਨੂੰ ਇਕੱਠੇ ਕਰਨ ਦੀ ਇੱਛਾ ਪ੍ਰਗਟ ਕੀਤੀ ਸੀ, ਉਹਨੂੰ ਕਿਤੇ ਸੱਟ ਲੱਗ ਰਹੀ ਆ ਔਰ ਜਿਹੜੇ ਤਾਰਪੀਡੋ ਕਰ ਰਹੇ ਨੇ ਉਹਨਾਂ ਦਾ ਨੋਟਿਸ ਲੈਣਾ ਬਣਦਾ।
ਅਕਾਲੀ ਦਲ ਦੀ ਅੱਜ ਮੀਟਿੰਗ ਹੈ ਸਿੰਘ ਸਾਹਿਬਾਨ ਨਾਲ, ਉਸ ਤੋਂ ਬਾਅਦ ਗਿਆਨੀ ਰਘਵੀਰ ਸਿੰਘ ਜੀ ਗਿਆਨੀ ਹਰਪ੍ਰੀਤ ਸਿੰਘ ਨਾਲ ਮੀਟਿੰਗ ਕਰਨਗੇ। ਕੋਈ ਏਜੰਡਾ ਹੈ, ਕੋਈ ਪਤਾ ਲੱਗ ਕਿਸ ਸੰਬੰਧ ਵਿੱਚ ਮੀਟਿੰਗ?
ਨਹੀਂ, ਸਾਨੂੰ ਇਸ ਗੱਲ ਬਾਰੇ ਜਾਣਕਾਰੀ ਹੋਆ ਵੀ ਮਿਲ ਰਹੇ ਨੇ ਤੇ ਉਹਨਾਂ ਦਾ ਕੀ ਏਜੰਡਾ ਉਹ ਤਾਂ ਉਹੀ ਦੱਸਣਗੇ, ਪਰ ਅਸੀਂ ਜ਼ਰੂਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੀ ਸ਼ਖਸੀਅਤ ਵਰਤ ਕੇ ਪੰਥਕ ਸੰਸਥਾਵਾਂ ਦਾ ਮਾਣ ਸਨਮਾਨ ਬਹਾਲ ਕਾਇਮ ਰਹੇ।
ਜੀ
ਹੁਣ ਸਵਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਣ ਦਾ, ਸਤਿਕਾਰ ਦਾ, ਸ੍ਰੀ ਅਕਾਲ ਤਖਤ ਸਾਹਿਬ ਨਾਲ ਜੇ ਕੋਈ ਟੱਕਰ ਲਏਗਾ ਤੇ ਉਹਨੂੰ ਪੰਥਕ ਸਫਾ ਅੰਦਰੋਂ ਅੰਦਰੋਂ ਨਿਖੇੜਨ ਦਾ, ਸੋ ਇਹ ਸਵਾਲ ਖੜ੍ਹਾ ਹੋ ਰਿਹਾ।
ਇੱਕ ਸੁਧਾਰ ਲਹਿਰ ਦੀ ਮੀਟਿੰਗ ਦੇ ਵਿੱਚ ਇੱਕ ਸਵਾਲ ਉੱਠਿਆ ਸੀਗਾ ਵੀ ਜਿਹੜੀਆਂ ਖਾਲਿਸਤਾਨ ਪੱਖੀ ਚ ਜਿਹੜੀਆਂ ਪੰਥਕ ਧਿਰਾਂ ਹੈਗੀਆਂ, ਉਹਨਾਂ ਨਾਲ ਵੀ ਕਿਤੇ ਨਾ ਕਿਤੇ ਤਾਲਮੇਲ ਕਰਨਾ।
ਨਹੀਂ, ਇਸ ਤਰ੍ਹਾਂ ਦੇ ਸਵਾਲ ਨਹੀਂ ਕੋਈ ਉੱਠਿਆ, ਬਲਕਿ ਇਹ ਸੀ ਕਿ ਜਿਹੜੇ ਜਿਵੇਂ ਹੁਣ ਬੰਦੀ ਸਿੰਘਾਂ ਦੀ ਰਿਹਾਈ ਦਾ ਉਹਦਾ ਅਸੀਂ ਮਤਾ ਪਾ ਰਹੇ ਹਾਂ, ਜਗਜੀਤ ਸਿੰਘ ਡੱਲੇਵਾਲ ਦੇ ਮਸਲੇ ਦੇ ਵਿੱਚ ਵੀ ਮਤਾ ਪਾਇਆ ਜਾ ਰਿਹਾ ਔਰ ਸਾਰੀਆਂ ਗੱਲਾਂ ਅਸੀਂ ਇਹ ਸਾਹਮਣੇ ਰੱਖੀਆਂ ਨੇ। ਔਰ ਜਿੱਥੇ ਤੱਕ ਸਾਡਾ ਸ਼੍ਰੋਮਣੀ ਅਕਾਲੀ ਦਲ ਹੋਏਗਾ, ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਨੰਦਪੁਰ ਸਾਹਿਬ ਦੇ ਮਤੇ 'ਤੇ ਖੜ੍ਹਾ, ਸ਼੍ਰੋ ਵੱਧ ਅਧਿਕਾਰਾਂ 'ਤੇ ਖੜ੍ਹਾ, ਸੰਘੀ ਢਾਂਚੇ ਲਈ ਖੜ੍ਹਾ, ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਉਸ ਨੀਤੀ 'ਤੇ ਚੱਲ ਕੇ ਹੀ ਸਾਰੀਆਂ ਧਿਰਾਂ ਨੂੰ ਚਲਾਉਣ ਦਾ ਯਤਨ ਕਰਾਂਗੇ।
ਇੱਕ ਇੱਕ ਸਰ
ਅੱਡ ਅੱਡ ਕਿਸੇ ਦੀ ਸੋਚ ਕੋਈ ਹੋ ਸਕਦੀ ਆ, ਰਾਜਸੀ ਸੋਚ ਕੋਈ ਹੋ ਸਕਦੀ ਆ, ਪਰ ਧਾਰਮਿਕ ਸੋਚ ਅੱਜ ਦੀ ਮੀਟਿੰਗ ਦੀ ਇਹੀ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹਸਤੀ ਲਈ, ਜਥੇਦਾਰ ਸਾਹਿਬਾਨਾਂ ਦੇ ਸਨਮਾਨ ਲਈ ਹੀ ਲੜਾਈ ਲੜੀ ਜਾਵੇ।
ਇੱਕ ਅੰਮ੍ਰਿਤਪਾਲ ਦੇ ਪਿਤਾ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਮਾਘੀ ਦੇ ਦਿਹਾੜੇ ਤੇ ਨਵੀਂ ਪਾਰਟੀ ਦਾ ਆਗਾਜ਼ ਹੋਏਗਾ, ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਅਜੇ ਤਾਂ ਮੇਰਾ ਖਿਆਲ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਐਲਾਨ ਨਹੀਂ ਕੀਤਾ ਅਤੇ ਨਹੀਂ, ਅਜੇ ਤਾਂ ਜਦੋਂ ਹੋਏਗਾ, ਅਜੇ ਵੀ ਸਾਡੀ ਕੋਸ਼ਿਸ਼ ਹੋਏਗੀ ਕਿ ਅੱਜ ਦੇ ਦਿਨ ਸਾਰੀਆਂ ਪੰਥਕ ਧਿਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹਸਤੀ ਲਈ, ਜਥੇਦਾਰ ਸਾਹਿਬਾਨਾਂ ਦੇ ਸਨਮਾਨ ਲਈ ਇਕੱਠੇ ਹੋ ਕੇ ਲੜਾਈ ਲੜੀ ਜਾਵੇ ਔਰ ਪੰਥ ਨੂੰ ਇਸ ਕੰਮ ਲਈ ਜੋੜਿਆ ਜਾਵੇ।
ਐਲਾਨ ਕਰ ਰਿਹਾ ਹੋਇਆ ਜੀ।
ਕੋਈ ਸੁਧਾਰ ਲਹਿਰ ਦਾ ਤਾਲਮੇਲ ਚੱਲ ਰਿਹਾ ਦੂਜੀ ਧਿਰ ਨਾਲ ਵੀ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਚਾਹੇ ਸਰਬਜੀਤ ਖਾਲਸਾ ਹੋਣਾ,
ਨਹੀਂ, ਅਸੀਂ ਅਸੀਂ ਇਹ ਇਹਦੇ ਲਈ ਤਾਂ ਸਾਰੀਆਂ ਧਿਰਾਂ ਨਾਲ ਤਾਲਮੇਲ ਚੱਲ ਰਿਹਾ ਕਿ ਮੀਟਿੰਗਾਂ ਵੈਸੇ ਗੈਰ ਰਸਮੀ ਹੁੰਦੀਆਂ ਰਹਿੰਦੀਆਂ, ਮਿਲਦੇ ਰਹਿੰਦੇ ਹਾਂ ਔਰ ਮੈਕਸੀਮਮ ਨੜਿੰਨਵੇਂ ਪਰਸੈਂਟ ਪੰਥਕ ਧਿਰਾਂ ਦੀ ਇਹੀ ਰਾਏ ਆ ਕਿ ਅੱਜ ਲੜਾਈ ਆ ਸ਼੍ਰੋਮਣੀ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹਸਤੀ ਦੀ, ਜਥੇਦਾਰ ਸਾਹਿਬਾਨਾਂ ਦੇ ਸਨਮਾਨ ਦੀ, ਇਹਦੇ ਤੇ ਸਾਰੇ ਇਕਜੁੱਟ ਹੋ ਕੇ ਲੜਨ।
ਕੋਈ ਮੀਟਿੰਗ ਹੋਈ ਹੈ ਇਸ?
ਬਾਕੀ ਰਾਜਸੀ ਨਿਸ਼ਾਨੇ ਕਿਸੇ ਦੇ ਕੀ ਨੇ, ਉਹ ਆਪਣੇ ਆਪਣੇ ਖੇਤਰ ਤੇ ਲੜ ਸਕਦੇ ਨੇ।
ਹੁਣ ਅੱਜ ਆਉਣ ਵਾਲੇ ਸਮੇਂ 'ਚ ਕੋਈ ਨਵੀਂ ਪਾਰਟੀ ਦਾ ਵੀ ਅ, ਐਲਾਨ ਹੋ ਸਕਦਾ ਹੈਗਾ ਜਾਂ ਕਿਸ ਤਰ੍ਹਾਂ ਦੇ ਨਾਲ ਜਿਹੜੀ ਕਿਆਸਕਾਰੀਆਂ ਲਗਾਈਆਂ ਜਾ ਰਹੀਆਂ ਨੇ?
ਨਹੀਂ, ਅਜੇ ਤਾਂ ਅਸੀਂ ਆਸਵੰਦ ਹਾਂ, ਪੂਰਾ ਯਤਨ ਆ ਕਿ ਜਥੇਦਾਰ ਸਾਹਿਬਾਨ ਵੀ ਉਹਦੇ 'ਚ ਆਪਣਾ ਅਸਰ ਵਰਤਣ ਕਿ ਜਿਵੇਂ ਉਹਨਾਂ ਨੇ ਪੰਥਕ ਸ਼ਕਤੀ ਨੂੰ ਜੋੜਨ ਦਾ ਇੱਕ ਰਾਹ ਲੱਭਿਆ ਸੀ ਸੱਤ ਮੈਂਬਰੀ ਕਮੇਟੀ, ਉਹਦੇ 'ਤੇ ਹੀ ਅਮਲ ਹੋਵੇ। ਸਾਡਾ ਤਾਂ ਉਹੀ ਅਜੇ ਯਤਨ ਆ, ਜੇ ਨਾ ਹੋਇਆ ਫਿਰ ਰਸਤੇ ਲੱਭੇ ਜਾਣਗੇ।
ਠੀਕ ਹੈ, thank you.
ਹਾਂਜੀ ਸਰ।
ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਨੇ ਸੁਖਬੀਰ ਬਾਦਲ ਦੇ ਖਿਲਾਫ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੀ ਅ, ਮਾਘੀ ਮੇਲੇ ਦੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਉਹਨੂੰ?
ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਜਿਹੜੇ ਸਿਆਣੇ ਸੀਨੀਅਰ ਸੂਝਵਾਨ ਲੀਡਰ ਨੇ, ਉਹਨਾਂ ਦਾ ਇੱਥੇ ਰਖੜਾ ਸਾਹਿਬ ਦੇ ਗ੍ਰਹਿ ਵਿਖੇ ਇਕੱਠ ਹੋਇਆ। ਮੁੱਖ ਤੌਰ ਤੇ ਉਹ ਲੀਡਰ ਸ਼ਾਮਲ ਹੋਏ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਿੱਚ ਆਪਣਾ ਬਹੁਤ ਵੱਡਮੁੱਲਾ ਯੋਗਦਾਨ ਪਾਇਆ। ਜੋ ਫੈਸਲਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਵੱਲੋਂ ਉਸ ਤਖਤ ਦੀ ਫਸੀਲ ਤੋਂ ਆਇਆ ਸੀ ਦੋ ਦਸੰਬਰ ਨੂੰ, ਉਹਨੂੰ ਲੈ ਕੇ ਸਿੱਖ ਸੰਗਤਾਂ 'ਚ ਪੰਜਾਬੀਆਂ ਦੇ ਦਰਮਿਆਨ ਬਹੁਤ ਵੱਡੀ ਆਸ ਜਾਗੀ ਸੀ ਕਿ ਹੁਣ ਜਿਹੜੀ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਇੱਕ ਨਵੀਂ ਰੂਹ ਦੇ ਨਾਲ ਫਿਰ ਦੁਬਾਰਾ ਉੱਭਰੂਗੀ ਤੇ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਉਹ ਜਿਹੜੇ ਹੁਕਮਨਾਮੇ ਸਨ ਜਾਂ ਜਿਹੜੇ ਹੁਕਮ ਹੋਏ ਸੀ, ਆਦੇਸ਼ ਹੋਏ ਸੀ ਸਿੰਘ ਸਾਹਿਬਾਨ ਵੱਲੋਂ, ਉਹਨਾਂ ਦੀ ਪਾਲਣਾ ਨਹੀਂ ਕੀਤੀ ਗਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਸ ਗੱਲ ਤੋਂ ਆਨਾਕਾਨੀ ਕਰਦੀ ਰਹੀ, ਅੱਜ ਤੱਕ ਵੀ ਉਹ ਕਰ ਰਹੀ ਹੈ। ਸੋ ਇਹਨਾਂ ਸਾਰੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਜੋ ਵੀ ਇਹ ਆਪਣੀ ਡਿਵੈਲਪਮੈਂਟਸ ਹੋਈਆਂ ਨੇ ਸਿੱਖ ਰਾਜਨੀਤੀ ਵਿੱਚ ਜਾਂ ਧਾਰਮਿਕ ਖੇਤਰ ਵਿੱਚ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀਗਾ ਕਿ ਉਹ 'ਤੇ ਵਿਚਾਰ ਕਰੀਏ ਤੇ ਉਹਦੇ ਬਾਰੇ ਕੋਈ ਨਾ ਕੋਈ ਅਗਲਾ ਫੈਸਲਾ ਲਈਏ। ਅਸੀਂ ਹੁਣ ਸਾਰੇ ਚਾਹੁੰਦੇ ਹਾਂ ਕਿ ਗਿਆਨੀ ਰਘਬੀਰ ਸਿੰਘ ਜੀ ਨੂੰ ਜਾ ਕੇ ਮਿਲਿਆ ਜਾਵੇ। ਵਿਸ਼ੇਸ਼ ਤੌਰ ਤੇ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਸੀ ਸੱਤ ਮੈਂਬਰੀ ਭਰਤੀ ਕਰਨ ਵਾਸਤੇ, ਉਹਦੇ ਵਿੱਚੋਂ ਜਿਹੜੇ ਮੈਂਬਰ ਨਾਲ ਜਾ ਸਕਦੇ ਆ ਉਹਨਾਂ ਨੂੰ ਨਾਲ ਲੈ ਕੇ ਤੇ ਸਿੰਘ ਸਾਹਿਬਾਨ ਕੋਲ ਜਾ ਕੇ ਉਹਨਾਂ ਨੂੰ ਬੇਨਤੀ ਕਰੀਏ ਕਿ ਇਹ ਤਾਂ ਹੁਣ ਸਾਰੇ ਆਪਣੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭੱਜ ਰਹੇ ਨੇ ਤੇ ਹੁਣ ਸਾਡੇ ਵਾਸਤੇ ਜੋ ਅਗਲਾ ਹੁਕਮ ਹੈ ਸਾਨੂੰ ਦੱਸੋ, ਤਾਂ ਕਿ ਅਸੀਂ ਅਗਲੀ ਜਿਹੜੀ ਹੈਗੀ ਆਪਣੀ ਕਾਰਵਾਈ ਕਰ ਸਕੀਏ। ਤੇ ਬਹੁਤ ਸਾਰੇ ਸੁਝਾਅ ਆਏ ਨੇ ਇੱਥੋਂ, ਜਿਹੜੇ ਆਪਣੇ ਲੀਡਰ ਸਾਹਿਬਾਨ ਅੱਜ ਹਾਜ਼ਰੀ ਭਰ ਰਹੇ ਆ। ਉਹਦੇ ਮੁਤਾਬਕ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਸੰਗਤਾਂ ਕੋਲ ਜਾਵਾਂਗੇ, ਅਸੀਂ ਸਮੁੱਚੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਜਾ ਕੇ ਆਪਣੀਆਂ ਮੀਟਿੰਗਸ, ਕਨਵੈਨਸ਼ਨਸ ਕਰਾਂਗੇ ਤੇ ਫਿਰ ਜਿਵੇਂ ਲੋਕਾਂ ਦੀ ਰਾਏ ਹੋਊਗੀ, ਇੱਕ ਲੋਕ ਰਾਏ ਬਣਾ ਕੇ, ਲੋਕ ਲਹਿਰ ਬਣਾ ਕੇ ਉਸ ਤੋਂ ਬਾਅਦ ਅਸੀਂ ਫੈਸਲਾ ਕਰਾਂਗੇ ਕੀ ਕਰਨਾ ਹੈ।
ਵਡਾਲਾ ਸਾਹਿਬ ਵਡਾਲਾ ਸਾਹਿਬ ਕਿਹਾ ਸੀਗਾ ਕਿ ਚੁੱਲ੍ਹੇ ਹੈ ਇੱਕ ਕਰ ਲਓ, ਫਿਰ ਵੀ ਮਤਲਬ ਕਿ ਹੁਣ ਦੇਖੋ ਤੁਸੀਂ ਅ- ਅੱਜ ਇੱਥੇ ਮੀਟਿੰਗ ਕਰ ਰਹੇ ਹੋ, ਉਹਨਾਂ ਦੀ ਅੱਗੇ ਉਧਰ ਮੀਟਿੰਗ ਦੂਸਰੇ ਪਾਸੇ ਤੁ- ਤੁਹਾਡੇ ਦੂਸਰੀ ਮੀਟਿੰਗ ਚੱਲ ਰਹੀ ਹੈਗੀ ਆ। ਹਾਲੇ ਤੱਕ ਮਤਲਬ ਕਿ ਮਤਭੇਦ ਉਸੇ ਤਰ੍ਹਾਂ ਨੇ ਤੁਹਾਡੇ ਵਰਕ ਕੋਈ ਫਰਕ?
ਦੇਖੋ ਜੀ, ਜਿਹੜੇ ਉਹਨਾਂ ਨੇ ਕਿਹਾ ਸੀ ਆਪਣੇ ਆਪਣੇ ਤੁਸੀਂ ਜਿਹੜੇ ਹੈਗੇ ਆ ਗਰੁੱਪ ਸਮੇਟ ਲਓ, ਅਸੀਂ ਤਾਂ ਸਮੇਟ ਲਿਆ ਗਰੁੱਪ ਆਪਣਾ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਤੇ ਉਹਨਾਂ ਨੇ ਸਮਝਿਆ ਕਿਤੇ ਸ਼ਾਇਦ ਅਸੀਂ ਬਹੁਤ ਕਾਹਲੇ ਆ ਕਿ ਅਸੀਂ ਅਕਾਲੀ ਦਲ ਉਹਨਾਂ ਦੇ ਨਾਲ ਬੜੇ ਸਾਨੂੰ ਕਾਹਲ ਹੈ ਕਿ ਉਹਨਾਂ ਨਾਲ ਰਲਣਾ ਚਾਹੁੰਦੇ, ਇੱਦਾਂ ਨਹੀਂ ਸੀਗਾ। ਠੀਕ ਹੈ, ਅਸੀਂ ਜੰਮੇ ਅਕਾਲੀ ਹਾਂ, ਅਸੀਂ ਰਹਿਣਾ ਅਕਾਲੀ ਹਾਂ, ਮਰਨਾ ਅਕਾਲੀ ਅਸੀਂ। ਸਾਡੇ ਬਜ਼ੁਰਗਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਵਾਸਤੇ, ਸਿੱਖ ਪੰਥ ਲਈ। ਤੇ ਲੇਕਿਨ ਅਕਾਲੀ ਦਲ ਕਿਸੇ ਇੱਕ ਨਿੱਜੀ ਪਰਿਵਾਰ ਦਾ ਜਾਂ ਨਿੱਜੀ ਇੱਕ ਆਪਣੇ ਗਰੁੱਪ ਦਾ ਨਹੀਂ ਹੈਗਾ ਅਕਾਲੀ ਦਲ।
ਪਰਿਵਾਰ ਦੀ ਗੱਲ ਕਰਦੇ ਹੋ, ਕਿਹੜੇ ਪਰਿਵਾਰ ਦੀ ਗੱਲ ਕਰਦੇ ਹੋ?
ਮੈਂ ਚਲੋ ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਜੇ ਸਿੰਘ ਸਾਹਿਬਾਨ ਨੇ ਕਿਹਾ ਸੀਗਾ ਕਿ ਤੁਸੀਂ ਆਪੋ ਆਪਣੇ ਧੜੇ ਸਮੇਟ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਕੰਮ ਕਰੋ, ਇਸ ਕਰਕੇ ਅਸੀਂ ਉਹ ਆਪਣਾ ਜਿਹੜਾ ਹੈਗਾ ਉਹਨਾਂ ਦਾ ਫੈਸਲਾ ਇਹਨੇ ਮੰਨਿਆ।
ਹੂੰ ਹੂੰ ਜੀ।
ਲੇਕਿਨ ਜੇ ਹੁਣ ਦੂਸਰੇ ਪਾਸੇ ਉਹ ਨਹੀਂ ਚਾਹੁੰਦੇ, ਉਹਨਾਂ ਦੇ ਮਨ ਦੇ ਵਿੱਚ ਕੋਈ ਕਮਜ਼ੋਰੀ ਆ ਜਾਂ ਮਨ ਵਿੱਚ ਕੋਈ ਦੁਬਿਧਾ ਆ, ਅਸੀਂ ਤਾਂ ਸਮਝਦੇ ਹਾਂ ਕਿ ਉਹਨਾਂ ਨੇ ਗਲਤੀ ਕੀਤੀ ਆ। ਦੇਖੋ, ਅਸੀਂ ਇਕੱਠਿਆਂ ਨੇ ਕੰਮ ਕੀਤਾ ਆ, ਲੇਕਿਨ ਦੋ ਤਰੀਕ ਦੇ ਫੈਸਲੇ ਤੋਂ ਬਾਅਦ ਉਹਨਾਂ ਕੋਲ ਬੜਾ ਸੁਨਹਿਰਾ ਮੌਕਾ ਸੀਗਾ, ਜੇ ਆਪਣੇ ਆਪ ਨੂੰ ਵੀ ਉਹ ਰਿਵਾਈਵ ਕਰ ਸਕਦੇ ਸੀ ਤੇ ਅਕਾਲੀ ਦਲ ਆਪਣੇ ਨਵੇਂ ਸਿਰਿਆਂ ਤੋਂ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਸੀਗਾ, ਲੇਕਿਨ ਉਹਨਾਂ ਨੇ ਮੌਕਾ ਗਵਾ ਲਿਆ।
ਜਿਹੜੀ
ਹੁਣ ਇਹ ਇਹ ਤਾਂ ਉਹਨਾਂ ਦੀ ਬਦਕਿਸਮਤੀ ਆ, ਅਸੀਂ ਕੀ ਕਹਿ ਸਕਦੇ ਹਾਂ। ਜੋ ਫੈਸਲਾ ਹੋਇਆ ਠੀਕ ਆ, ਸਾਰੀ ਕੌਮ ਨੇ ਮੰਨ ਲਿਆ, ਸਿੰਘ ਸਾਹਿਬਾਨ ਨੇ ਆਪਣਾ ਰੋਲ ਅਦਾ ਕਰਤਾ, ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਆ ਹੋਰ ਉਹਨੂੰ ਸਤਿਕਾਰ ਮਿਲਿਆ। ਪਰ ਜੇ ਤੁਸੀਂ ਹੁਣ ਮੰਨਦੇ ਨਹੀਂ, ਇੱਕ ਪੰਥਕ ਜਮਾਤ ਹੁੰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੁਹਾਡੇ ਕੋਲ ਆ ਤੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਓ। ਅੱਜ ਸਾਰਾ ਪੰਥ ਕਹਿ ਰਿਹਾ ਇਹ ਅਕਾਲ ਤਖਤ ਦੇ ਭਗੌੜੇ ਨੇ, ਤੇ ਫੇਰ ਦੱਸੋ ਮਤਲਬ ਇਹ ਆਪਣੇ ਆਪ ਨੂੰ ਪੰਥਕ ਕਿਵੇਂ ਅਖਵਾ ਸਕਦੇ ਆ? ਸੋ ਅਸੀਂ ਅੱਜ ਕੋਈ ਨਵੀਂ ਕੋਈ ਅਸੀਂ ਅੱਜ ਐਲਾਨ ਨਹੀਂ ਕਰਨ ਜਾ ਰਹੇ। ਅਸੀਂ ਸਿੰਘ ਸਾਹਿਬਾਨ ਕੋਲ ਜਾਵਾਂਗੇ, ਉਹਨਾਂ ਨੂੰ ਸਾਰੀ ਆਪਣੇ ਜੋ ਹਾਲਾਤ ਨੇ ਉਹਨਾਂ ਦੇ ਧਿਆਨ 'ਚ ਲਿਆਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ, ਤਾਂ ਜੋ ਸਾਨੂੰ ਹੁਕਮ ਦੇਣਗੇ ਉਹਦੇ ਮੁਤਾਬਕ ਅੱਗੇ ਚੱਲਾਂਗੇ ਤੇ ਸੰਗਤ ਦੀ ਰਾਏ ਨਾਲ ਜਿਹੜਾ ਫੈਸਲਾ ਹੋਊਗਾ ਉਹ ਕਰਾਂਗੇ। ਲੇਕਿਨ ਅੱਜ ਵੀ ਚਾਹੁੰਦੇ ਹਾਂ ਕਿ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋ ਜਾਵੇ। ਬਹੁਤ ਸਾਰੇ ਹੋਰ ਧੜੇ ਨੇ, ਦੇਖੋ ਧੜੇ ਇਹ ਨਹੀਂ ਕਿ ਸਾਡੇ ਧੜਾ ਇੱਕ ਆ, ਉਹ ਦੂਜਾ ਧੜਾ ਦੂਸਰੇ ਪਾਸੇ ਆ, ਹੋਰ ਬੜੇ ਧੜੇ ਨੇ, ਹੋਰ ਬੜੇ ਗਰੁੱਪ ਨੇ, ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੀਦਾ। ਚਾਹੇ ਰਾਏ ਵੱਖਰੀ ਵੱਖਰੀ ਹੋਊਗੀ, ਵਿਚਾਰਧਾਰਾ ਰਲਦੀ ਮਿਲਦੀ ਆ ਸਾਰਿਆਂ ਦੀ, ਐਸੀ ਗੱਲ ਨਹੀਂ, ਕੋਈ ਕੰਮ ਵੀ ਕਰਨਾ ਚਾਹੁੰਦੇ ਸਾਰੇ ਆਪਣੇ ਪੰਜਾਬ ਵਾਸਤੇ, ਪੰਥ ਵਾਸਤੇ, ਲੇਕਿਨ ਮੌਕਾ ਮਿਲਣਾ ਚਾਹੀਦਾ ਸਭ ਨੂੰ ਇਕੱਠੇ ਹੋਣ ਦਾ, ਏਕਤਾ ਹੋਣੀ ਚਾਹੀਦੀ ਆ।
ਮਾਘੀ ਦੇ ਮਾਘੀ ਦੇ ਕੌਨ ਜੀ ਮਾਘੀ ਦੇ ਕਾਨਫਰੰਸ ਰੱਖੀ ਹੈ, ਕਿ ਤੁਹਾਨੂੰ ਸੱਦਿਆ ਕਿ ਕਹਿੰਦੇ ਸੇ- ਤੁਹਾਡੇ ਉਹਨੂੰ ਕਿਵੇਂ
ਉਹਨੂੰ ਕਿਵੇਂ ਦੇਖਦੇ ਹੋ ਜੀ? ਠੀਕ ਹੈ ਗੱਲ?
ਦੇਖੋ, ਸਾਰਾ ਤਾਂ ਦੇਖੋ ਪੰਥ ਇਹ ਕਹਿ ਰਿਹਾ ਤੇ ਸਿੰਘ ਸਭਾ ਨੂੰ ਵੀ ਲੋਕ ਇਹ ਆਪਣੇ ਬੇਨਤੀ ਕਰ ਰਹੇ ਆ ਕਿ ਜਿਹੜੇ ਜਿਹੜਾ ਹੁਕਮਨਾਮਾ ਆਇਆ ਸੀਗਾ ਦੋ ਤਰੀਕ ਨੂੰ, ਉਹਦੇ ਵਿੱਚ ਇੱਕ ਮੁੱਖ ਜਿਹੜੀ ਉਹਨਾਂ ਦਾ ਆਦੇਸ਼ ਸੀ ਸਿੰਘ ਸਭਾ ਦਾ ਕਿ ਜਿਹੜੇ ਅਸਤੀਫੇ ਆਏ ਨੇ ਪ੍ਰਵਾਨ ਕਰੋ, ਪ੍ਰਵਾਨ ਕਰਕੇ ਭੇਜੇ ਜਾਣ। ਹਜੇ ਤੱਕ ਪ੍ਰਵਾਨ ਨਹੀਂ ਕੀਤੇ, ਨਾ ਭੇਜੇ ਆ। ਤੇ ਫਿਰ ਜਿਹੜਾ ਮਾਘੀ ਮੇਲੇ ਤੇ ਕਾਨਫਰੰਸ ਰੱਖਣੀ ਜਾਂ ਮੀਟਿੰਗਾਂ ਕਰਨੀਆਂ, ਹਾਂ ਅਗਰ ਕਰਦੇ ਆਪਣੇ ਬਲਵਿੰਦਰ ਸਿੰਘ ਭੂੰਦੜ, ਉਹ ਕਾਰਜਕਾਰੀ ਐਕਟਿੰਗ ਪ੍ਰਧਾਨ ਸੀਗੇ, ਵਰਕਿੰਗ ਪ੍ਰੈਜ਼ੀਡੈਂਟ ਸੀਗੇ, ਉਹ ਤਾਂ ਗੱਲ ਬਣਦੀ ਸੀਗੀ। ਚਲੋ ਉਹ ਤਾਂ ਆਪਣੀ ਸੇਵਾ ਕਰ ਹੀ ਰਹੇ ਸੀਗੇ। ਅੱਜ ਉਹ ਵੀ ਔਖੇ ਆ, ਅੱਜ ਧਾਮੀ ਸਾਹਿਬ ਵੀ ਔਖੇ ਆ। ਹਾਲਾਤ ਕੀ ਬਣ ਗਏ ਦੱਸੋ ਅਕਾਲੀ ਦਲ ਦੇ? ਹਾਸੋਹੀਣੀ ਸਥਿਤੀ ਬਣ ਗਈ ਆ। ਤੇ ਤੁਸੀਂ ਉਹ ਹੁਕਮਨਾਮੇ ਦੇ ਉਲਟ ਜਾ ਕੇ ਤੁਸੀਂ ਮਾਘੀ ਮੇਲੇ ਦੀ ਤਿਆਰੀ ਕਰ ਰਹੇ ਹੋ ਤੇ ਤੁਸੀਂ ਉੱਥੇ ਜੋ ਕਹਿ ਰਹੇ ਹੋ ਲੋਕ ਉੱਥੇ ਵੀ ਹੱਸ ਰਹੇ ਨੇ। ਸੋ ਇਹ ਗੱਲਾਂ ਸਾਰੀਆਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਸੀ ਉਹਦੇ ਸਾਰੀਆਂ ਉਲਟ ਹੋ ਰਹੀਆਂ ਨੇ।
ਵਡਾਲਾ ਸਾਹਿਬ,
ਸੁਧਾਰ ਲਹਿਰ ਦੇ ਸੁਧਾਰ ਲਹਿਰ ਦੇ ਅ, ਜਿਹੜੇ ਨੁਮਾਇੰਦੇ ਸੀ, ਤੁਹਾਨੂੰ ਸੱਦਿਆ ਗਿਆ ਸੀਗਾ ਉਸ ਕਾਨਫਰੰਸ 'ਚ? ਸੱਦਿਆ ਕਿ ਨਹੀਂ ਸੱਦਿਆ ਹੈਗਾ?
ਨਹੀਂ, ਸਾਨੂੰ ਤਾਂ ਨਹੀਂ ਸੱਦਿਆ ਕਿਸੇ ਨੇ ਜੀ।
ਹੂੰ
ਅਸੀਂ ਤਾਂ ਧਾਮੀ ਸਾਹਿਬ ਕੋਲ ਗਏ ਸੀਗੇ, ਸਾਡਾ ਫਰਜ਼ ਬਣਦਾ ਸੀ ਬਤੌਰ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਨੇ ਤੇ ਬੜੇ ਆਪਣੇ ਸੁਹਿਰਦ ਪੰਥਕ ਆਗੂ ਨੇ, ਇਹ ਮੈਂ ਕਹੂੰਗਾ। ਲੇਕਿਨ ਠੀਕ ਆ, ਉਹਨਾਂ ਦੀ ਮਜਬੂਰੀ ਆ, ਕਿਉਂ ਨਹੀਂ ਆਪਣੇ ਉਹ ਸਟੈਂਡ ਲੈ ਰਹੇ, ਇਹ ਤਾਂ ਉਹੀ ਦੱਸ ਸਕਦੇ ਆ, ਲੇਕਿਨ ਔਖੇ ਬਹੁਤ ਆ। ਅੱਛਾ, ਦੂਸਰੀ ਗੱਲ ਮੈਂ ਕਰ ਦਵਾਂ ਵੀ ਜੇ ਅਸੀਂ ਗਏ ਸੀ ਆਪਣੇ ਧਾਮੀ ਸਾਹਿਬ ਕੋਲ ਬੇਨਤੀ ਲੈ ਕੇ ਵੀ ਤੁਸੀਂ ਕਮੇਟੀ ਦੇ ਮੁੱਖ ਹੋ ਤੇ ਤੁਹਾਨੂੰ ਆਪਣੇ ਹੁਣ ਇਹ ਕਮੇਟੀ ਦੀ ਕਾਰਵਾਈ ਕਰਨ ਵਾਸਤੇ ਤੁਹਾਨੂੰ ਹੁਣ ਪਹਿਲ ਕਰਨੀ ਚਾਹੀਦੀ ਆ, ਲੇਕਿਨ ਕੋਈ ਪਹਿਲ ਨਹੀਂ ਹੋਈ। ਹੁਣ ਸਾਨੂੰ ਸੰਗਤ ਕਹਿ ਰਹੀ ਹੈ, ਵਰਕਰ ਸਾਨੂੰ ਕਹਿ ਰਿਹਾ ਕਿ ਤੁਸੀਂ ਪਹਿਲ ਕਰੋ। ਅਸੀਂ ਫਿਰ ਧਾਮੀ ਸਾਹਿਬ ਕੋਲ ਜਾਵਾਂਗੇ, ਪਹਿਲਾਂ ਆਪਣੇ ਜਥੇਦਾਰ ਸਾਹਿਬ ਕੋਲ ਜਾਵਾਂਗੇ, ਫਿਰ ਧਾਮੀ ਸਾਹਿਬ ਕੋਲ ਜਾਵਾਂਗੇ ਬਤੌਰ ਕਮੇਟੀ ਮੈਂਬਰ, ਤਾਂ ਕਿ ਇਹ ਜਿਹੜੇ ਆਪਣੇ ਸਿੰਘ ਸਾਹਿਬਾਨ ਵੱਲੋਂ ਆਦੇਸ਼ ਜਾਰੀ ਸੀਗਾ ਉਹਨੂੰ ਲਾਗੂ ਕੀਤਾ ਜਾ ਸਕੇ।
ਵਡਾਲਾ ਸਾਹਿਬ, ਇੱਕ ਆਖਰੀ ਸਵਾਲ ਹੈ ਕਿ ਕੀ ਜਿਹੜੇ ਦੋ ਇੱਕ ਪਾਰਟੀ ਬਣ ਰਹੀ ਹੈ, ਦੋ ਐਮਪੀਆਂ ਵੱਲੋਂ ਬਣਾਈ, ਅੰਮ੍ਰਿਤਪਾਲ ਸਿੰਘ ਵੱਲੋਂ, ਸਰਬਜੀਤ ਸਿੰਘ ਖਾਲਸਾ, ਇੱਕ ਸੁਝਾਅ ਆ ਤੁਹਾਡਾ ਕਿ ਉਸ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਕੀ ਕੋਈ ਇਸ ਤੇ ਵਿਚਾਰ ਕੀਤਾ ਜਾਏਗਾ?
ਨਹੀਂ, ਕਿੱਦਾਂ? ਮੈਂ ਤੁਹਾਡੀ ਗੱਲ ਸਮਝਿਆ ਨਹੀਂ। ਸ਼ਾਮਲ ਕੀਤਾ ਜਾਵੇ?
ਜਿਹੜੀ ਨਵੀਂ ਪਾਰਟੀ ਬਣ ਰਹੀ ਹੈ ਵੀ ਉਸ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ ਸੁਧਾਰ ਲਹਿਰ
ਨਵੀਂ ਪਾਰਟੀ ਅੰਮ੍ਰਿਤਪਾਲ ਦੇ ਪਿਤਾ ਬਣਾ ਰਹੇ
ਅੰਮ੍ਰਿਤਪਾਲ
ਵੱਲੋਂ।
ਆ
ਦੇ ਪਿਤਾ ਨੇ ਕਿਹਾ ਕਿ ਮਾਘੀ ਦੇ ਅ, ਅ, ਮੇਲੇ ਦੇ ਵਿੱਚ ਅਸੀਂ ਜਿਹੜੀ ਨਵੀਂ ਪਾਰਟੀ ਬਣਾ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੇਲੇ।
ਉਹਨੂੰ ਸਮਰਥਨ ਕਰਦੇ ਹੋ, ਉਹਨਾਂ ਨਾਲ ਸਹਿਮਤ ਹੋ ਕਿ ਨਹੀਂ ਹੋ?
ਦੇਖੋ, ਇਹ ਤਾਂ ਉਹਨਾਂ ਦੀ ਆਪਣੀ ਮਰਜ਼ੀ ਹੈ, ਉਹਨਾਂ ਦਾ ਆਪਣਾ ਅਧਿਕਾਰ ਆ, ਠੀਕ ਹੈ ਜੀ। ਉਹ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਨੇ, ਆਪਣੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ, ਠੀਕ ਆ, ਉਹਨਾਂ ਦਾ ਆਪਣਾ ਦਾਇਰਾ, ਉਹ ਵੀ ਕੰਮ ਕਰ ਰਹੇ ਪੰਜਾਬ 'ਚ। ਲੇਕਿਨ ਅਸੀਂ ਤਾਂ ਇਹ ਉਹਨਾਂ ਨੂੰ ਬੇਨਤੀ ਕਰਾਂਗੇ, ਉਹਨਾਂ ਨੂੰ ਵੀ ਚਾਹੀਦਾ ਕਿ ਸਾਰੇ ਪੰਥ ਨੂੰ ਇਕੱਠਾ ਕਰਕੇ ਤਾਲਮੇਲ ਦੇ ਨਾਲ, ਕੋਆਰਡੀਨੇਸ਼ਨ ਦੇ ਨਾਲ, ਸਾਰਿਆਂ ਦੀ ਰਾਏ ਲੈ ਕੇ ਫੇਰ ਕੋਈ ਆਪਣੇ ਫੈਸਲਾ ਲੈਣਾ ਚਾਹੀਦਾ ਆ। ਇਕੱਲੇ ਫੈਸਲਾ ਲੈਣ ਦੇ ਨਾਲ ਕਈ ਵਾਰੀ ਆਪਾਂ ਧੜਿਆਂ 'ਚ ਵੰਡੇ ਜਾਂਦੇ ਆ ਤੇ ਫਿਰ ਆਪਣੀ ਸ਼ਕਤੀ ਕਮਜ਼ੋਰ ਹੁੰਦੀ ਆ। ਆਪਣੀ ਸ਼ਕਤੀ ਨੂੰ ਖੇਰੂ ਖੇਰੂ ਨਹੀਂ ਕਰਨਾ ਚਾਹੀਦਾ, ਸ਼ਕਤੀ ਨੂੰ ਕੇਂਦਰਿਤ ਕਰਨਾ ਚਾਹੀਦਾ ਆ। ਹਜੇ ਅੱਜ ਹਜੇ ਸਮਾਂ ਬਹੁਤ ਆ, ਹਜੇ ਟਾਈਮ ਬਹੁਤ ਪਿਆ ਆ, ਫੈਸਲੇ ਜਿਹੜੇ ਇਦਾਂ ਦੇ ਆ ਗਾਂਹ ਵੀ ਆਪਾਂ ਲੈ ਸਕਦੇ ਆ, ਲੇਕਿਨ ਸਾਰਾ ਪੰਥ ਇਕੱਠਾ ਹੋਵੇ ਇੱਕ ਪਲੇਟਫਾਰਮ ਤੇ।
ਸੁਧਾਰ ਲਹਿਰ ਤਿਆਰ ਹੈ ਨਾਲ ਜਾਣ ਲਈ?
ਅਸੀਂ ਹਰ ਪੰਥ ਦਰਦੀ ਦੇ ਨਾਲ, ਜਿਹੜੇ ਸੁਹਿਰਦ ਲੋਕ ਨੇ, ਜਿਹੜੇ ਪੰਥ ਦਾ ਭਲਾ ਚਾਹੁੰਦੇ ਆ ਤੇ ਜਿਹੜੇ ਸਿਧਾਂਤਕ ਨੇ, ਅਸੀਂ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਆ।
Thank you sir, ਧੰਨਵਾਦ।
ਮਿਹਰਬਾਨੀ।
ਮੀਟਿੰਗ ਦੇ ਵਿੱਚ ਇਹ ਦੱਸਿਆ ਗਿਆ ਵੀ ਬਾਦਲ ਨੇ ਬਾਦਲ ਸੁਖਬੀਰ ਸਿੰਘ ਬਾਦਲ ਨੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ, ਭੰਗੌੜਾ ਕਿਤੇ ਨਾ ਕਿਤੇ ਜਿਹੜਾ ਦੋ ਤਰੀਕ ਨੂੰ ਅਸਤੀਫੇ ਪ੍ਰਵਾਨ ਕਰਨਗੇ।
ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਮੀਟਿੰਗ?
ਦੇਖੋ, ਹਰ ਸਿੱਖ ਜਿਹੜਾ ਹੈ ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਸਰਬਉੱਚ ਸਮਝਿਆ ਤੇ ਉਹਨਾਂ ਵਾਸਤੇ ਇਹ ਹੁਕਮ ਵੀ ਹੈ ਕਿ ਤਖਤ ਹੀ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਫੈਸਲੇ ਕਰਕੇ ਸਾਰੀ ਕੌਮ ਨੂੰ ਜਿਹੜਾ ਉੱਥੇ ਸੰਦੇਸ਼ ਦਿੱਤਾ ਜਾਂਦਾ ਤੇ ਆਦੇਸ਼ ਜਾਰੀ ਕੀਤੇ ਜਾਂਦੇ। ਜਦੋਂ ਵੀ ਕਦੀ ਅਵਗਿਆ ਹੋ ਜੇ, ਜਦੋਂ ਵੀ ਕੋਈ ਗਲਤੀ ਹੋ ਜੇ, ਕੌਮ ਦੇ ਵਿੱਚ ਕੋਈ ਦੁਬਿਧਾ ਪੈ ਜੇ, ਹਮੇਸ਼ਾ ਕੌਮ ਜਿਹੜੀ ਹੈ ਉਹ ਤਖਤ ਵੱਲ ਵੇਖਦੀ ਹੈ। ਸੋ ਉੱਥੇ ਪਿਛਲੇ ਸਮਿਆਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਸੀ, ਕੋਈ ਸਾਡੀ ਅਵਗਿਆ ਹੋਈ ਸੀ, ਉਹਦੇ ਕਰਕੇ ਉੱਥੇ ਦੋ ਦਸੰਬਰ ਨੂੰ ਫੈਸਲੇ ਕੀਤੇ ਗਏ ਔਰ ਸਾਰਿਆਂ ਨੇ ਇਹ ਗੱਲ ਮੰਨ ਕੇ ਉੱਥੇ ਜੋ ਸੇਵਾ ਵੀ ਲੱਗੀ, ਸਜ਼ਾ ਵੀ ਲੱਗੀ, ਤਨਖਾਹ ਵੀ ਲੱਗੀ, ਉਹ ਭੁਗਤ ਕੇ ਗਏ। ਪਰ ਬੜਾ ਦੁੱਖ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜਦੋਂ ਤੁਸੀਂ ਇਹ ਮੰਨ ਵੀ ਗਏ ਹੋ, ਸੇਵਾ ਵੀ ਤੁਸੀਂ ਕਰ ਲਈ ਹੈ, ਜੋ ਉੱਥੇ ਤਨਖਾਹ ਲੱਗੀ ਸੀ ਉਹ ਵੀ ਭੁਗਤ ਲਈ ਹੈ, ਹੁਣ ਤੁਹਾਨੂੰ ਕੀ ਲੋੜ ਪਈ ਹੈ ਕਿ ਤੁਸੀਂ ਇਹ ਕਹਿੰਦੇ ਕਿ ਮੈਂ ਤਾਂ ਉੱਥੇ ਸਾਰਾ ਕੁਝ ਝੂਠ ਹੀ ਕਹਿ ਦਿੱਤਾ ਸੀਗਾ? ਮਤਲਬ ਮੰਨਿਆ ਇਸ ਕਰਕੇ ਸੀਗਾ ਕਿ ਮੈਂ ਆਪਣੀ ਝੋਲੀ 'ਚ ਪਾ ਲਿਆ। ਫਿਰ ਜੇ ਤੁਸੀਂ ਝੂਠ ਹੀ ਬੋਲਣਾ ਸੀ ਉੱਥੇ ਜਾ ਕੇ, ਤਾਂ ਝੂਠ ਉੱਦਾਂ ਬੋਲ ਦਿੰਦੇ ਵੀ ਮੈਂ ਨਹੀਂ ਕੀਤਾ, ਉਹ ਵੀ ਝੂਠ ਹੀ ਸੀਗਾ। ਵੀ ਜੇ ਤੁਸੀਂ ਕਹਿੰਦੇ ਕਿ ਮੈਂ ਨਹੀਂ ਕੀਤਾ ਤਾਂ ਉੱਥੇ ਜਾ ਕੇ ਕਹਿ ਦਿੰਦੇ ਵੀ ਮੈਂ ਨਹੀਂ ਕੀਤਾ। ਜੇ ਝੂਠ ਹੀ ਬੋਲਣਾ ਸੀਗਾ ਤੇ ਬੜਾ ਦੁੱਖ ਹੈ ਇਸ ਗੱਲ ਦਾ ਕਿ ਐਡੀ ਵੱਡੀ ਸਰਵਉੱਚ ਸੰਸਥਾ ਨੂੰ ਵੀ ਜਾ ਕੇ ਵੀ ਅਸੀਂ ਉੱਥੇ ਉੱਥੇ ਝੂਠ ਬੋਲੀਏ। ਸੋ ਅੱਜ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਇਆ, ਇਹ ਕਹਿ ਇਹ ਇਹ ਜਿਹੜਾ ਇਸ ਵੇਲੇ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੇ ਬਿਲਕੁਲ ਅਸੀਂ ਤੁਹਾਨੂੰ ਸਾਰੇ ਬੰਦੇ, ਕਿਹਨੂੰ ਬੰਦੇ ਬਣਾਓਗੇ? ਤਖਤਾਂ ਦੇ ਜਥੇਦਾਰਾਂ ਨੇ ਤੁਹਾਨੂੰ ਉੱਥੇ ਆਦੇਸ਼ ਜਾਰੀ ਕੀਤਾ ਸੀਗਾ। ਜੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਤੁਸੀਂ ਚੈਲੰਜ ਕਰ ਰਹੇ ਹੋ, ਜੇ ਤਖਤਾਂ ਨੂੰ ਜਥੇਦਾਰ ਤਖਤਾਂ ਨੂੰ ਚੈਲੰਜ ਕਰ ਰਹੇ ਹੋ, ਤੇ ਕਿੱਥੇ ਕਿਹੜੀ ਜਗ੍ਹਾ ਤੇ ਅਸੀਂ ਜਾ ਕੇ ਫੈਸਲੇ ਕਰਾਂਗੇ? ਸੋ ਬੜਾ ਅਫਸੋਸ ਹੈ ਜੀ, ਸਾਰੀ ਕੌਮ ਨੂੰ ਇਕੱਠੇ ਹੋਣਾ ਚਾਹੀਦਾ।
ਮਾਘੀ ਕਾਨਫਰੰਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਕੀਤੀ ਜਾ ਰਹੀਆਂ।
ਦੇਖੋ ਜੀ, ਕਾਨਫਰੰਸਾਂ ਕਰਨ ਨਾ ਕਰਨ ਉਹ ਉਹਨਾਂ ਦੀ ਵੱਖਰੀ ਗੱਲ ਹੈ, ਪਰ ਉਹਨਾਂ ਨੂੰ ਚਾਹੀਦਾ ਸੀ ਪਹਿਲਾਂ ਉੱਥੇ ਅਸਤੀਫੇ ਦਿੰਦੇ, ਮਨਜ਼ੂਰ ਕਰਾਉਂਦੇ, ਸੱਤ ਮੈਂਬਰੀ ਕਮੇਟੀ ਜਿਹੜੀ ਸੀ ਉਹ ਆਪਣੀ ਭਰਤੀ ਸ਼ੁਰੂ ਕਰਦੀ, ਅਸੀਂ ਸਾਰੇ ਭਰਤੀ ਕਰਦੇ, ਕਿਉਂਕਿ ਅਸੀਂ ਤੇ ਤਿਆਰ ਹਾਂ ਭਰਤੀ ਕਰਨ ਵਾਸਤੇ। ਉਹ ਕਿਉਂ ਨਹੀਂ ਚਾਹੁੰਦੇ ਕਿ ਅਕਾਲੀ ਦਲ ਜਿਹੜਾ ਤਕੜਾ ਹੋਵੇ? ਕਿਉਂ ਨਹੀਂ ਚਾਹੁੰਦੇ ਕਿ ਪੁਨਰ ਸੁਰਜੀਤ ਹੋ ਕੇ ਤੇ ਅਸੀਂ ਸਾਰੇ ਫਿਰ ਉਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰੀਏ?
ਬੀਬੀ ਜੀ,
ਸ਼ਾਇਦ ਉਹਨਾਂ ਨੂੰ ਇੱਕੋ ਹੀ ਹੈ ਕਿ ਮੇਰੀ ਪ੍ਰਧਾਨਗੀ ਇਕੱਲੀ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ।
ਨਵੀਂ ਪਾਰਟੀ ਦੀਆਂ ਗੱਲਾਂ ਹੋ ਰਹੀਆਂ ਨੇ ਜੀ ਅੰਮ੍ਰਿਤਪਾਲ ਹੋਰਾਂ ਦੇ ਫਾਦਰ ਸਾਹਿਬ ਦੇ ਵੱਲੋਂ, ਕਿਵੇਂ ਦੇਖਦੇ ਹੋਗੇ?
ਚਲੋ ਹਰ ਕੋਈ ਆਜ਼ਾਦ ਹੈ ਜੀ, ਜੋ ਮਰਜ਼ੀ ਕਰੇ, ਅਸੀਂ ਕਿਸੇ ਨੂੰ ਕੀ ਕਹਿ ਸਕਦੇ ਜੀ।
ਧੰਨਵਾਦ।
ਦੇਖੋ, ਮੀਟਿੰਗ ਦਾ ਮੇਨ ਮਕਸਦ ਇਹੀ ਹੈ ਕਿ ਸਾਡੀ ਸਭ ਤੋਂ ਵੱਡੀ ਜਮਾਤ ਕਹਿ ਦਈਏ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਡੇ ਹਰ ਫੈਸਲੇ ਹੁੰਦੇ ਨੇ। ਅੱਜ ਸਾਡੇ ਸਾਥੀ ਉੱਥੇ ਹੀ ਬਾਗੀ ਹੋ ਗਏ, ਜੇ ਸ਼੍ਰੋਮਣੀ ਅਕਾਲੀ ਦਲ ਉੱਥੋਂ ਬਾਗੀ ਹੋ ਜਾਊਗਾ ਤਾਂ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੈ। ਸੋ ਮੇਨ ਫੋਕਸ ਸਾਡਾ ਇਸ ਗੱਲ ਤੇ ਸੀ ਕਿ ਆਪਾਂ ਨੂੰ ਸਾਰਿਆਂ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਪੰਥਕ ਜਮਾਤ ਨੂੰ ਬਹੁਤ ਜੋ ਹੁਕਮਨਾਮਾ ਜਾਰੀ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਆਪਾਂ ਨੂੰ ਇਨ ਬਿਨ ਮੰਨਣਾ ਚਾਹੀਦਾ ਹੈ। ਔਰ ਜੋ ਕੋਈ ਬਾਹਰਲਾ ਬੰਦਾ, ਕੋਈ ਹੋਰ ਬੰਦਾ ਜਿਹੜਾ ਨਹੀਂ ਵੀ ਮੰਨਦਾ ਹੈ, ਤਾਂ ਉਹਨੂੰ ਖਿੱਚ ਕੇ ਲਿਆਉਣਾ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਕਿਉਂਕਿ ਆਪਣੇ ਲਈ, ਪੰਥ ਦੇ ਲਈ ਸਭ ਤੋਂ ਵੱਡੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਹੈ। ਅਸੀਂ ਜਦੋਂ ਲੋਕਾਂ ਕੋਲ ਜਾਂਦੇ ਹਾਂ, ਉਦੋਂ ਪੰਥ ਦੀ ਗੱਲ ਕਰਦੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਹਾਂ, ਸ਼੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰਦੇ ਹਾਂ, ਤੇ ਅੱਜ ਅਸੀਂ ਉਹ ਜੇ ਉਹ ਤੋਂ ਮੁੱਕਰ ਹੋ ਗਏ ਤਾਂ ਫਿਰ ਬਾਕੀਆਂ ਦਾ ਕੀ ਹਾਲ ਹੋਊਗਾ? ਸੋ ਅੱਜ ਮੇਨ ਮਕਸਦ ਸਾਡਾ ਇਹੀ ਸੀ ਕਿ ਉਹਦੇ ਉੱਤੇ ਪਹਿਰਾ ਦਈਏ। ਬਾਕੀ ਆਹ ਦੇਖ ਰਹੇ ਹੋ ਕਿ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਉਹਦੇ ਵਿੱਚ ਵੀ ਸਾਨੂੰ ਪਹਿਰਾ ਦੇਣਾ ਚਾਹੀਦਾ ਕਿ ਸਾਰੇ ਜਾਣੇ ਜ਼ੋਰ ਲਾਈਏ ਕਿ ਵੀ ਸੈਂਟਰ ਸਰਕਾਰ ਹੈ ਜਿਹੜੀ, ਉਹ ਜ਼ੋਰ ਲਾ ਕੇ ਉਹਨਾਂ ਮੀਟਿੰਗਾਂ ਕਰਕੇ ਉਹਦਾ ਫੈਸਲਾ ਕਰਵਾਵੇ। ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਸੁੱਤੀ ਪਈ ਹੈ, ਡਿਊਟੀ ਉਹਨਾਂ ਦੀ ਬਣਦੀ ਹੈ ਕਿ ਉਹ ਸੈਂਟਰ ਸਰਕਾਰ ਨਾਲ ਰਾਬਤਾ ਕਰਨ, ਉਹਨਾਂ ਨੂੰ ਕਹਿਣ, ਕਿਤੇ ਨਾ ਕਿਤੇ ਦੋਹਾਂ ਦਾ ਵੀ ਇੱਕ ਕੋਆਰਡੀਨੇਸ਼ਨ ਦਾ ਕੰਮ ਕਰਨ ਕਿ ਕਿਸਾਨਾਂ ਨੂੰ ਵੀ ਕਿਸੇ ਗੱਲ ਤੇ ਮਨਾਉਣ ਤੇ ਉੱਧਰ ਸੈਂਟਰ ਸਰਕਾਰ ਨੂੰ ਕਿਸੇ ਗੱਲ ਤੇ ਮਨਾਉਣ, ਉਹਦਾ ਕੋਈ ਨਾ ਕੋਈ ਫੈਸਲਾ ਹੋਵੇ, ਹੱਲ ਹੋਣਾ ਚਾਹੀਦਾ ਹਰ ਚੀਜ਼ ਦਾ। ਜੇ ਆਪਾਂ ਹੱਲ ਹੀ ਨਹੀਂ ਕਰਾਂਗੇ, ਜੇ ਇੱਕ ਵੀ ਜਾਨ ਚਲੀ ਜਾਂਦੀ ਹੈ ਤਾਂ ਕਿੰਨਾ ਬੜਾ ਨੁਕਸਾਨ ਹੈ। ਪਹਿਲਾਂ ਸੱਤ ਸੌ ਜਾਨ ਸਾਡੀ ਦਿੱਲੀ ਚਲੀ ਗਈ, ਆ ਹੁਣ ਵੀ ਆਪਾਂ ਦੇਖਦੇ ਹਾਂ ਉਹਦੇ ਐਕਸੀਡੈਂਟ ਦੇ ਵਿੱਚ ਕਿੰਨੀਆਂ ਜਾਨਾਂ ਚਲੀਆਂ ਗਈਆਂ। ਸੋ ਆਪਾਂ ਉਸ ਗੱਲ ਨੂੰ ਵੱਧ ਰਹੀ ਹੈ ਘਟਣ ਦੀ ਬਜਾਏ ਤੇ, ਸੋ ਉਸ ਗੱਲ ਦੇ ਉੱਤੇ ਜ਼ੋਰ ਦੇਣ ਦੇ ਲਈ ਅੱਜ ਇਹ ਮੀਟਿੰਗ ਬੁਲਾਈ ਸੀ ਕਿ ਸਾਰੇ ਜਾਣੇ ਇਕੱਠੇ ਹੋ ਕੇ ਆਪਾਂ ਪੰਥ ਦੀ ਗੱਲ ਕਰੀਏ, ਸਾਰੇ ਜਿੰਨੇ ਸੰਸਦੀ ਸੰਸਥਾਵਾਂ ਨੇ, ਸੰਤ ਨੇ, ਮਹਾਂਪੁਰਸ਼ ਨੇ, ਤੇ ਸਾਰਿਆਂ ਨੂੰ ਨਾਲ ਜੋੜ ਕੇ ਇਕੱਠੇ ਹੋ ਕੇ ਸਿਰ ਜੋੜ ਕੇ ਅਸੀਂ ਇਹ ਗੱਲ ਕਰੀਏ ਕਿ ਆਪਣੇ ਲਈ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੇ ਉਹਨੂੰ ਬਹਾਲ ਕਰੀਏ। ਜੇ
ਰਖੜਾ ਸਾਹਿਬ, ਅੱਜ ਦੀ ਮੀਟਿੰਗ 'ਚ ਕੋਈ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਸਲੇ ਤੇ ਗੱਲਬਾਤ ਹੋਈ ਜਾਂ ਕੋਈ ਵਿਚਾਰ ਚਰਚਾ ਹੋਈ?
ਅੱਜ ਮਸਲਾ ਹੀ ਸਾਰਾ ਸਾਰਾ ਦੇਖੋ, ਉਹੀ ਤਾਂ ਗੱਲ ਕਰ ਰਹੇ ਹਾਂ, ਮਸਲਾ ਹੀ ਮੇਨ ਇਹੀ ਮਸਲਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਾਡੇ ਜਿਹੜੇ ਪੰਜੇ ਤਖਤ ਨੇ ਉਹਨਾਂ ਦੇ ਜਥੇਦਾਰ ਸਾਡੇ ਲਈ ਸੁਪਰੀਮ ਨੇ, ਜਿਹੜੇ ਖਾਸ ਕਰਕੇ ਅਸੀਂ ਇਲੈਕਸ਼ਨਾਂ ਲੜਦੇ ਹਾਂ, ਪੋਲੀਟੀਕਲ ਕੰਮ ਕਰਦੇ ਹਾਂ, ਉਹਦੇ ਲਈ ਸਾਡੇ ਲਈ ਸੁਪਰੀਮ ਨੇ। ਸਾਡੀ ਡਿਊਟੀ ਬਣਦੀ ਹੈ ਕਿ ਉਹਨਾਂ ਦੇ ਅੱਖਰ ਅੱਖਰ ਦੇ ਉੱਤੇ ਅਸੀਂ ਬਿਲਕੁਲ ਇਨ ਬਿਨ ਲਾਗੂ ਕਰੀਏ।
ਕੋਈ ਪ੍ਰੋਗਰਾਮ ਲਿਖਿਆ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਡਟਣ ਦੇ ਲਈ ਕੋਈ ਪ੍ਰੋ?
ਨਹੀਂ, ਅਸੀਂ ਸਾਰੇ ਸਾਰੇ ਪ੍ਰੋਗਰਾਮ ਇਹੀ ਹੈ, ਸਾਰੇ ਡਟਣਗੇ, ਸਾਰੇ ਖੜਨਗੇ, ਪੰਥ ਦੇ ਨਾਲ ਖੜਨਗੇ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜਨਗੇ। ਇਹੀ ਤਾਂ ਫੈਸਲਾ ਸਾਡਾ, ਇਸੇ ਉੱਤੇ ਖੜ੍ਹੇ ਹਾਂ, ਇਸ ਤੇ ਮੀਟਿੰਗ ਹੈ। ਧੰਨਵਾਦ ਜੀ।
ਮੀਟਿੰਗ ਮਾਘੀ ਮੇਲੇ ਦੀ ਕਾਨਫਰੰਸ ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਆ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਕਿਤੇ ਨਾ ਕਿਤੇ ਗਰਮ ਨਜ਼ਰ ਆਇਆ। ਅੱਜ ਪਹਿਲੀ ਮੀਟਿੰਗ ਰੱਖੀ ਗਈ ਔਰ ਉਹ ਮੀਟਿੰਗ
ਦੇਖੋ, ਜੋ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੇ ਜੋ ਫੈਸਲੇ ਹੋਏ, ਉਹਨਾਂ ਦੀ ਸਪਸ਼ਟ ਰੂਪ ਵਿੱਚ ਹੁਕਮ ਅਦੂਲੀ ਜਿਹੜਾ ਬਾਦਲ ਦਲ ਕਰ ਰਿਹਾ ਤੇ ਉਹ ਸਾਰੇ ਹਾਲਾਤਾਂ ਨੂੰ ਮੁੱਖ ਰੱਖ ਕੇ ਤੇ ਜੋ ਅੱਜ ਪੰਜਾਬ ਦੇ ਜਾਂ ਪੰਥਕ ਜੋ ਹਾਲਾਤ ਨੇ ਉਹਨਾਂ ਤੇ ਵਿਚਾਰ ਚਰਚਾ ਕਰਨ ਲਈ ਇਹ ਮੀਟਿੰਗ ਸੱਦੀ ਗਈ। ਬੜੇ ਲੰਬੇ ਸਮੇਂ ਤੋਂ ਅਸੀਂ ਵਿਚਾਰ ਕਰ ਰਹੇ ਸੀ ਇਹ ਮੀਟਿੰਗ ਕਰਨ ਦਾ, ਕਿਉਂਕਿ ਅੱਜ ਸਾਰੇ ਪੰਜਾਬ ਦੇ ਵਿੱਚੋਂ ਜਿਹੜੇ ਜ਼ਿਲ੍ਹਿਆਂ ਦੇ ਆਗੂ ਸਾਹਿਬਾਨ ਉਹ ਇੱਥੇ ਬੁਲਾਏ ਨੇ ਤੇ ਉਹਨਾਂ ਨਾਲ ਵਿਚਾਰ ਚਰਚਾ ਹੋਈ ਹੈ। ਭਵਿੱਖ ਵਿੱਚ ਕੀ ਰਣਨੀਤੀ ਤੈਅ ਕੀਤੀ ਜਾਵੇ, ਕੀ ਕਰਨਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਬਾਰੇ ਅਤੇ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਅਸੀਂ ਕੀ ਅੱਗੇ ਕਿਵੇਂ ਵੱਧ ਸਕਦੇ ਹਾਂ, ਉਹ ਸਾਰੀਆਂ ਗੱਲਾਂ ਤੇ ਅੱਜ ਵਿਚਾਰ ਚਰਚਾ ਹੋਈ।
ਕੋਈ ਨਵੀਂ ਪਾਰਟੀ ਬਣਾਉਣ ਦੇ ਲਈ ਕੋਈ ਡਿਸਕਸ?
ਦੇਖੋ, ਹਜੇ ਇਹ ਗੱਲਾਂ ਦਾ ਕੋਈ ਫੈਸਲਾ ਨਹੀਂ ਹੋਇਆ। ਸਾਡਾ ਨਿਸ਼ਾਨਾ ਇੱਕੋ ਹੀ ਹੈ ਕਿ ਜਿਸ ਨੂੰ ਅਸੀਂ ਤੁਰੇ ਸੀ ਵੀ ਅਕਾਲੀ ਦਲ ਦੇ ਵਿੱਚ ਸੁਧਾਰ ਲਿਆਉਣ ਦਾ ਨਿਸ਼ਾਨਾ ਸੀ, ਪਰ ਅਸੀਂ ਕਿਸ ਹੱਦ ਤੱਕ ਤਾਂ ਸਫਲ ਹੋਏ ਹਾਂ ਵੀ ਉਹ ਜਿਹੜੀਆਂ ਸਾਰੀਆਂ ਗੱਲਾਂ ਤੋਂ ਭੱਜ ਰਹੇ ਸੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਮੰਨਣੀਆਂ ਪੈ ਗਈਆਂ ਵੀ ਇਹ ਗੱਲਾਂ ਹੋਈਆਂ ਜਿਹੜੀਆਂ ਅਸੀਂ ਕਹਿ ਰਹੇ ਸੀ। ਹੁਣ ਦੂਜੀ ਗੱਲ ਹੈਗੀ ਹੈ ਵੀ ਜਿਹੜੀਆਂ ਉਸ ਤਰੀਕੇ ਨਾਲ ਜਿਵੇਂ ਅਕਾਲੀ ਦਲ ਨੂੰ ਸੁਧਾਰ ਲਿਆਉਣ ਦੀ ਲੋੜ ਸੀ ਉਹ ਜਿਹੜੇ ਨਹੀਂ ਦਿਖ ਰਹੇ, ਕਿਉਂਕਿ ਉਹ ਤਾਂ ਹੁਣ ਅਕਾਲ ਤਖਤ ਸਾਹਿਬ ਤੋਂ ਹੀ ਭੱਜ ਗਏ। ਜਦ ਅਕਾਲੀ ਦਲ ਦੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਆਨੇ ਬਹਾਨੇ ਜਿਹੜਾ ਹੈ ਬਣਾਉਣ ਲੱਗ ਪਏ, ਤਾਂ ਫਿਰ ਉਹਦੇ ਨਾਲ ਇੱਕ ਬਹੁਤ ਚਿੰਤਾ ਤਾਂ ਪੈਦਾ ਹੁੰਦੀ ਹੈ। ਸੋ ਇਹਨਾਂ ਹਾਲਾਤਾਂ ਦੇ ਵਿੱਚ ਕੀ ਭਵਿੱਖ ਵਿੱਚ ਰੂਪਰੇਖਾ ਹੋਣੀ ਚਾਹੀਦੀ ਹੈ ਤੇ ਕਿਵੇਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਸਿਰੇ ਚੜਾਇਆ ਜਾ ਸਕਦਾ ਹੈ ਜਾਂ ਕੀ ਅਸੀਂ ਰੋਲ ਅਦਾ ਕਰ ਸਕਦੇ ਹਾਂ ਪੰਥਕ ਸਿਆਸਤ ਦੇ ਵਿੱਚ ਭਵਿੱਖ 'ਚ, ਉਹ ਸਾਰੀਆਂ ਗੱਲਾਂ ਤੇ ਅਸੀਂ ਵਿਚਾਰ ਚਰਚਾ ਕੀਤੀ।
ਗਿਆਨੀ ਹਰਪ੍ਰੀਤ ਸਿੰਘ ਵਾਲੇ ਮਸਲੇ ਤੇ ਕੋਈ ਚਰਚਾ ਹੋਈ, ਕੋਈ ਡਿਸਕਸ ਹੋਈ ਵੀ ਉਸ ਤੇ ਕੋਈ ਪ੍ਰੋਗਰਾਮ ਲਿਖਿਆ ਜਾਣਾ ਚਾਹੀਦਾ?
ਨਹੀਂ, ਅਸੀਂ ਉਹਦੀ ਖੰਡਨ ਵੀ ਕੀਤਾ ਹੈ, ਉਹਨਾਂ ਦਾ ਅਸੀਂ ਪੂਰਾ ਹਰ ਤਰ੍ਹਾਂ ਦਾ ਸਮਰਥਨ ਵੀ ਕਰਦੇ ਹਾਂ। ਮੈਂ ਸਮਝਦਾ ਕਿਉਂਕਿ ਦੋ ਤਰੀਕ ਨੂੰ ਜੋ ਸਜ਼ਾ ਸੁਣਾਈ ਗਈ ਸੀ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕਾਫੀ ਵੱਡਾ ਰੋਲ ਸੀ। ਸੋ ਉਹਨਾਂ ਨੂੰ ਜਾਣਬੁੱਝ ਕੇ ਇਸੇ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਕੀਤਾ ਜਾਵੇ ਤੇ ਉਹ ਆਪਦੇ ਹੁਕਮ ਤੋਂ ਭੱਜਣ ਦਾ ਰਾਹ ਪੱਧਰਾ ਕੀਤਾ ਕਰਨ ਵਾਸਤੇ ਉਹ ਸਾਰਾ ਕੁਝ ਕਰ ਰਹੇ ਨੇ। ਪਰ ਮੈਂ ਸਮਝਦਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜੋ ਫੈਸਲਾ ਜਾਂ ਜੋ ਗੱਲ ਜੋ ਆਪਦਾ ਪਰਸੋਂ ਜੋ ਉਹਨਾਂ ਨੇ ਉਹਦੇ ਉੱਤੇ ਬਿਆਨ ਦਿੱਤਾ, ਉਹ ਸਪਸ਼ਟ ਕਰਦਾ ਵੀ ਇਹਨਾਂ ਨੂੰ ਜਿਹੜਾ ਹੁਕਮ ਮੰਨਣਾ ਚਾਹੀਦਾ।
Thank you sir.